ਜ਼ਿੰਦਗੀ ਦੇ ਵਿੱਚ ਇਨਸਾਨ ਅੱਗੇ ਨਾਲੋਂ ਪਿੱਛੇ ਜ਼ਿਆਦਾ ਝਾਤੀ ਮਾਰਦਾ ਹੈ। ਕੋਈ ਪਿੱਛੇ ਜ਼ਿੰਦਗੀ ਦੇ ਵਿੱਚ ਕੋਈ ਤਜਰਬਾ ਉਹਨੇ ਛੱਡਿਆ ਹੋਵੇ, ਕੰਮ ਕੀਤਾ ਹੋਵੇ, ਤੇ ਉਹਦੇ ਲਾਗੇ ਜਾ ਕੇ ਬੰਦਾ ਬਹਿ ਜਾਵੇ ਤੇ ਉਸ ਗੱਲਾਂ ਨੂੰ ਬੰਦਾ ਬਾਰ-ਬਾਰ ਦੁਹਰਾਉਂਦਾ ਏ। ਜਾਂ ਕੋਈ ਬਜ਼ੁਰਗ ਹੋਵੇ ਨਾ, ਤੇ ਕਿਸੇ ਬਜ਼ੁਰਗ ਦੇ ਕੋਲ ਜਾ ਕੇ ਬੈਠ ਜਾਈਏ, ਜਿੰਨਾ ਜ਼ਿੰਦਗੀ ਦਾ ਉਹਨੇ ਸਮਾਂ ਪਿੱਛੇ ਬਤੀਤ ਕੀਤਾ ਹੁੰਦਾ ਏ, ਉਸ ਗੱਲਾਂ ਨੂੰ ਬਾਰ-ਬਾਰ ਕਰੇਗਾ ਕਿ ਮੈਂ ਇਸ ਸਮੇਂ ਦੇ ਵਿੱਚ ਆਹ ਕੀਤਾ ਸੀ, ਜਵਾਨੀ ਦੇ ਵਿੱਚ ਇਹ ਕੀਤਾ, ਬਚਪਨ ਵਿੱਚ ਇਹ ਕੀਤਾ, ਇਸ ਢੰਗ ਦੇ ਨਾਲ ਮੇਰੀ ਜ਼ਿੰਦਗੀ ਲੰਘ ਗਈ। ਪਰ ਮਹਾਰਾਜ ਆਖਦੇ ਨੇ ਉਹ ਵਿਰਲੇ ਹੁੰਦੇ ਨੇ ਜਿਹੜੇ ਇਹ ਜਾਣ ਲੈਂਦੇ ਨੇ ਕਿ ਉਹਨਾਂ ਦਾ ਸਮਾਂ ਨੇੜੇ ਆਉਣ ਡਿਆ ਏ। ਤੇ ਉਹ ਵਿਰਲੇ ਹੁੰਦੇ ਨੇ ਗੁਰਮੁਖ ਜਨ, ਉਹ ਬੁੱਢੇ ਵਿਰਲੇ ਹੁੰਦੇ ਨੇ, ਉਹਨਾਂ ਦੇ ਲਾਗੇ ਬਹੀਏ ਤੇ ਉਹ ਅੱਗੇ ਦੀਆਂ ਗੱਲਾਂ ਸਾਨੂੰ ਦੱਸਦੇ ਹੋਣ। ਪਰ ਸੰਸਾਰ ਦੇ ਲੋਕ ਇੱਦਾਂ ਦੇ ਮਿਲਣਗੇ ਜਿਹੜੇ ਤੁਹਾਨੂੰ ਪਿੱਛੇ ਵੱਲ ਜਿਹੜਾ ਜ਼ਿਆਦਾ ਸੁੱਟਣਗੇ। ਪਰ ਮਹਾਰਾਜ ਆਖਦੇ ਨੇ ਕਿ ਕਦੀ ਵੀ ਜ਼ਿੰਦਗੀ ਦੇ ਵਿੱਚ ਜਿਹੜਾ ਬੀਤ ਗਿਆ ਸਮਾਂ, ਉਹਨੂੰ ਚੇਤੇ ਨਹੀਂ ਕਰਨਾ। ਮਹਾਰਾਜ ਆਖਦੇ ਨੇ, ਅਗਾਂਹ ਕੂ ਦਰਾਂਗ ਪਿੱਛਾ ਫੇਰ ਨਾ ਮੁਹਡੜਾ, ਨਾਨਕ ਸਿੰਝ ਅਵੇਹਾ ਵਾਰ ਬਹੁੜ ਨਾ ਹੋਵਈ ਜਨਮੜਾ। ਕਹਿੰਦੇ ਬਾਰ-ਬਾਰ ਇਹ ਤੈਨੂੰ ਜਨਮ ਮਨੁੱਖਾ ਜਿਹੜਾ ਉਹ ਪ੍ਰਾਪਤ ਨਹੀਂ ਹੋਣਾ। ਹੁਣ ਜਿਹੜਾ ਉਹ ਸਮਾਂ ਆ ਰਿਹਾ ਏ, ਉਹਨੂੰ ਵੇਖਣ ਦਾ ਯਤਨ ਕਰ। ਬਚਪਨ ਵਾਲਾ ਸਮਾਂ ਬੀਤ ਗਿਆ, ਜਵਾਨੀ ਵਾਲਾ ਬੀਤ ਗਿਆ ਤੇ ਬੁਢੇਪੇ ਵਾਲਾ ਵੀ ਬੀਤ ਜਾਵੇਗਾ। ਤੇ ਜਿਹੜੀ ਤੇਰੇ ਵਾਲਾਂ ਦੇ ਵਿੱਚ, ਕੇਸਾਂ ਦੇ ਵਿੱਚ ਧੌਲੇ ਆਉਂਦੇ ਨੇ, ਬੂਰੇ ਹੋ ਜਾਂਦੇ ਨੇ, ਕੱਕੇ ਹੋ ਜਾਂਦੇ ਨੇ, ਕਹਿੰਦੇ ਇਹ ਨਿਸ਼ਾਨੀ ਤੇਰੀ ਅੱਗੇ ਦੀ ਹੈ, ਇਹ ਨਿਸ਼ਾਨੀ ਤੇਰੀ ਨੇੜੇ ਆਉਣ ਦੀ ਹੈ। ਜਿਹੜਾ ਸਮਾਂ ਮਹਾਰਾਜ ਆਖਦੇ ਨੇ, ਆਖਦੇ ਨੇ ਦੇਖ ਫਰੀਦਾ ਜੋਥੀਆ ਦਾੜ੍ਹੀ ਹੋਈ ਭੂਰ, ਅੱਗੋਂ ਨੇੜਾ ਆਇਆ ਪਿੱਛਾ ਰਹਿਆ ਦੂਰ। ਕਹਿੰਦੇ ਹੁਣ ਅੱਗਾ ਲਾਗੇ ਆ ਰਿਹਾ ਏ, ਜਿਹੜਾ ਪਿਛਲਾ ਸਮਾਂ ਸੀ ਬਚਪਨ ਵਾਲਾ, ਜਵਾਨੀ ਵਾਲਾ, ਕਹਿੰਦੇ ਉਹ ਬੜੀ ਦੂਰ ਰਹਿ ਗਿਆ ਏ। ਕਹਿੰਦੇ ਪਰਮਾਤਮਾ ਨੂੰ ਯਾਦ ਕਰ, ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਹਿੰਦੇ ਉਹ ਰੱਬ ਨੂੰ ਪਛਾਣਨ ਦਾ ਯਤਨ ਕਰ।